ਬਹੁਤ ਹੀ ਘੱਟ ਤੇਲ ਔਰ ਮਸਾਲਿਆਂ ਦੇ ਨਾਲ ਬਣਨ ਵਾਲੀ ਹੈਲਦੀ ਔਰ ਟੇਸਟੀ ਆਲੂ ਪਾਲਕ ਦੀ ਰੈਸਿਪੀ ਅੱਜ ਸਾਡੇ ਨਾਨੀ ਜੀ ਤੁਹਾਡੇ ਲਈ ਲੈ ਕੇ ਆਏ ਨੇ। ਇੰਨੀ ਜ਼ਿਆਦਾ ਈਜ਼ੀ ਰੈਸਿਪੀ ਹੈ ਗਾਇਸ ਪਾਲਕ ਦੀ। ਜਦੋਂ ਤੁਸੀਂ ਕਿਚਨ 'ਚ ਜਾਓਗੇ, ਅਗਰ ਤੁਹਾਨੂੰ ਪਾਲਕ ਵਿਖੇਗੀ ਤੇ ਤੁਸੀਂ ਕਹੋਗੇ ਬਸ ਇਹੀ ਸਬਜ਼ੀ ਅੱਜ ਅਸੀਂ ਬਣਾ ਕੇ ਰੈਡੀ ਕਰਨੀ ਹੈ। ਔਰ ਅਗਰ ਸਾਡੇ ਨਾਨੀ ਜੀ ਦੇ ਇਸ ਤਰੀਕੇ ਦੇ ਨਾਲ ਆਲੂ ਪਾਲਕ ਬਣਾ ਕੇ ਰੈਡੀ ਕਰੋਗੇ ਨਾ, ਜਿਹੜਾ ਵੀ ਖਾਏਗਾ ਉਂਗਲਾਂ ਹੀ ਚੱਟਦਾ ਰਹਿ ਜਾਏਗਾ ਔਰ ਉਹਨੂੰ ਆਲੂ ਪਾਲਕ ਦੀ ਸਬਜ਼ੀ ਬਹੁਤ ਜ਼ਿਆਦਾ ਪਸੰਦ ਆਏਗੀ। ਚਲੋ ਫਿਰ ਅੱਜ ਦੀ ਵੀਡੀਓ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਅਸੀਂ ਪਾਲਕ ਨੂੰ ਚੰਗੇ ਤਰੀਕੇ ਸਾਫ਼ ਕਰਾਂਗੇ ਔਰ ਚੁਗਾਂਗੇ। ਇੱਥੇ ਅਸੀਂ ਐਕਸਟਰਾ ਡੰਡੀਆਂ ਚੌਪ ਕਰਤੀਆਂ ਨੇ। ਇੱਥੇ ਅਸੀਂ ਪਾਲਕ ਬਣਾਉਣ ਲਈ ਇੱਕ ਕਿਲੋ ਪਾਲਕ ਯੂਜ਼ ਕਰ ਰਹੇ ਹਾਂ। ਤੁਸੀਂ ਜਿੰਨੀ ਬਣਾਉਣਾ ਚਾਹੁੰਦੇ ਹੋ ਉਨੀ ਯੂਜ਼ ਕਰ ਸਕਦੇ ਹੋ, ਅੱਧਾ ਕਿਲੋ ਵੀ ਯੂਜ਼ ਕਰ ਸਕਦੇ ਹੋ ਜਾਂ ਫਿਰ ਇੱਕ ਕਿਲੋ ਤੋਂ ਵੱਧ ਵੀ ਯੂਜ਼ ਕਰ ਸਕਦੇ ਹੋ, ਜਿੱਦਾਂ ਤੁਹਾਨੂੰ ਚੰਗਾ ਲੱਗੇ। ਨਾਲ ਅਸੀਂ ਇਹਦੇ ਵਿੱਚ ਆਲੂ ਐਡ ਕਰਨੇ ਨੇ। ਜਦੋਂ ਵੀ ਪਾਲਕ ਬਣਾਉਣੀ ਹੈ ਜਾਂ ਫਿਰ ਸਾਗ ਬਣਾਉਣਾ ਹੈ, ਉਹਨੂੰ ਚੰਗੇ ਤਰੀਕੇ ਚੁੱਗ ਕੇ, ਵੇਖ ਕੇ, ਸਾਫ਼ ਕਰਕੇ ਫੇਰ ਹੀ ਬਣਾਉਣਾ ਚਾਹੀਦਾ ਹੈ, ਕਿਉਂਕਿ ਇਹਦੇ ਅੰਦਰ ਕਾਫੀ ਤਰੀਕੇ ਦੀ ਕਿਰਕ ਹੁੰਦੀ ਹੈ ਔਰ ਮਿੱਟੀ ਵੀ ਹੁੰਦੀ ਹੈ। ਉਹਨੂੰ ਚੰਗੇ ਤਰੀਕੇ ਸਾਫ਼ ਕਰਨਾ ਪੈਂਦਾ। ਅਗਰ ਅਸੀਂ ਬਿਨਾਂ ਚੰਗੇ ਤਰੀਕੇ ਸਾਫ਼ ਕੀਤੇ ਬਣਾਵਾਂਗੇ ਤੇ ਫਿਰ ਜਦੋਂ ਅਸੀਂ ਖਾਵਾਂਗੇ ਤੇ ਮੂੰਹ ਵਿੱਚ ਕਿਰਕ ਆਏਗੀ। ਸੋ ਇੱਥੇ ਅਸੀਂ ਇਹਨੂੰ ਚੁੱਗ ਲਿਆ ਚੰਗੇ ਤਰੀਕੇ। ਹੁਣ ਅਸੀਂ ਟੋਕੇ ਵਿੱਚ ਇਹਨੂੰ ਐਡ ਕਰਕੇ ਤੇ ਕੱਟ ਲੈਂਦੇ। ਤੁਸੀਂ ਚਾਹੋ ਤੇ ਚਾਕੂ ਨਾਲ ਵੀ ਕੱਟ ਕੇ ਰੈਡੀ ਕਰ ਸਕਦੇ ਹੋ ਜਾਂ ਫਿਰ ਦਾਤਰ ਨਾਲ ਵੀ ਕੱਟ ਕੇ ਰੈਡੀ ਕਰ ਸਕਦੇ ਹੋ। ਜੋ ਵੀ ਤੁਸੀਂ ਪਾਲਕ ਜਾਂ ਸਾਗ ਕੱਟਣ ਨੂੰ ਯੂਜ਼ ਕਰਦੇ ਹੋ, ਉਹਦੇ ਨਾਲ ਇਹਨੂੰ ਵਧੀਆ ਤਰੀਕੇ ਕੱਟ ਸਕਦੇ ਹੋ, ਜਿੱਦਾਂ ਵੀ ਤੁਹਾਨੂੰ ਈਜ਼ੀ ਲੱਗੇ। ਸੋ ਇਹਨੂੰ ਅਸੀਂ ਪਹਿਲਾਂ ਚੰਗੇ ਤਰੀਕੇ ਕੱਟ ਲਾਂਗੇ, ਉਸ ਤੋਂ ਬਾਅਦ ਅਸੀਂ ਇਹਨੂੰ ਵਾਸ਼ ਕਰਾਂਗੇ। ਇਹਨੂੰ ਕੱਟਣ ਤੋਂ ਬਾਅਦ ਅਸੀਂ ਪੂਰੇ ਤਿੰਨ ਚਾਰ ਵਾਰੀ ਪਾਣੀ ਬਦਲ ਕੇ ਇਹਨੂੰ ਵਾਸ਼ ਕਰਨਾ ਹੈ ਤਾਂ ਕਿ ਇਹ ਬਿਲਕੁਲ ਵਧੀਆ ਤਰੀਕੇ ਸਾਫ਼ ਹੋ ਜੇ। ਤੁਸੀਂ ਕਿਸੇ ਵੀ ਖੁੱਲੇ ਭਾਂਡੇ ਵਿੱਚ ਇਹਨੂੰ ਤਿੰਨ ਚਾਰ ਵਾਰੀ ਬਦਲ ਬਦਲ ਕੇ ਪਾਣੀ ਤੇ ਵਾਸ਼ ਕਰ ਸਕਦੇ ਹੋ। ਹੁਣ ਅਸੀਂ ਚੁੱਲ੍ਹੇ ਤੇ ਕੁੱਕਰ ਚੜਾਤਾ ਏ ਤੇ ਹੁਣ ਇਹਦੇ ਵਿੱਚ ਅਸੀਂ ਐਡ ਕਰਾਂਗੇ ਥੋੜਾ ਜਿਹਾ ਪਾਣੀ, ਤਾਂ ਕਿ ਅਸੀਂ ਇਹਦੇ ਵਿੱਚ ਪਾਲਕ ਐਡ ਕਰੀਏ ਪਕਾਉਣ ਵਾਸਤੇ ਜਦੋਂ ਤੇ ਉਹ ਥੱਲੇ ਨਾ ਲੱਗੇ। ਇਸ ਕਰਕੇ ਅਸੀਂ ਇੱਕ ਗਲਾਸ ਇਹਦੇ ਵਿੱਚ ਪਾਣੀ ਐਡ ਕੀਤਾ ਹੈ। ਹੁਣ ਜਿਹੜੀ ਪਾਲਕ ਵਾਸ਼ ਕਰਕੇ ਰੈਡੀ ਕੀਤੀ ਹੈ, ਉਹਨੂੰ ਥੋੜਾ ਥੋੜਾ ਕਰਕੇ ਪੂਰੇ ਤਰੀਕੇ ਕੁੱਕਰ ਵਿੱਚ ਐਡ ਕਰਾਂਗੇ। ਅਸੀਂ ਇਸੇ ਪਾਲਕ ਦੇ ਵਿੱਚ ਆਲੂ ਵੀ ਐਡ ਕਰਾਂਗੇ ਤਾਂ ਕਿ ਉਹ ਵੀ ਇਹਦੇ ਨਾਲ ਚੰਗੇ ਤਰੀਕੇ ਬੋਇਲ ਹੋ ਜਾਣ। ਅਸੀਂ ਤੇ ਬੋਇਲ ਕਰਕੇ ਆਲੂ ਐਡ ਕਰਦੇ ਹਾਂ। ਤੁਸੀਂ ਕਿਸ ਤਰੀਕੇ ਆਲੂ ਪਾਲਕ ਬਣਾ ਕੇ ਰੈਡੀ ਕਰਦੇ ਹੋ, ਉਹ ਵੀ ਸਾਨੂੰ ਕਮੈਂਟ ਕਰਕੇ ਦੱਸਿਓ। ਇੱਥੇ ਅਸੀਂ ਆਲੂ ਨੂੰ ਚੰਗੇ ਤਰੀਕੇ ਵਾਸ਼ ਕਰਕੇ ਔਰ ਛਿੱਲ ਲੈਂਦੇ ਹਾਂ। ਅਗਰ ਅਸੀਂ ਚੌਪ ਕਰਕੇ ਐਡ ਕਰ ਦਾਂਗੇ ਤੇ ਉਹ ਤੇ ਫਿਰ ਪਾਲਕ ਦੇ ਵਿੱਚ ਬਾਅਦ ਚ ਲੱਭਣਗੇ ਹੀ ਨਹੀਂ। ਸੋ ਸਾਬਤ ਆਲੂ ਐਡ ਕਰਾਂਗੇ। ਜਦੋਂ ਚੰਗੇ ਤਰੀਕੇ ਪਾਲਕ ਵੀ ਪੱਕ ਜੇਗੀ ਔਰ ਆਲੂ ਵੀ ਬੋਇਲ ਹੋ ਜਾਏਗਾ, ਫਿਰ ਇਹਨੂੰ ਅਸੀਂ ਕੱਢ ਕੇ ਤੇ ਚੌਪ ਕਰ ਲਾਂਗੇ। ਨਾਲ ਅਸੀਂ ਸਾਬਤ ਹਰੀਆਂ ਮਿਰਚਾਂ ਤਿੰਨ ਚਾਰ ਇਹਦੇ ਵਿੱਚ ਐਡ ਕਰਤੀਆਂ ਨੇ। ਤੁਸੀਂ ਚਾਹੋ ਤੇ ਦੋ ਚਾਰ ਮਿਰਚਾਂ ਵੀ ਐਡ ਕਰ ਸਕਦੇ ਹੋ ਅਗਰ ਮਿਰਚਾਂ ਘੱਟ ਖਾਂਦੇ ਹੋ। ਹੁਣ ਇਹਦੇ ਵਿੱਚ ਅਸੀਂ ਇੱਕ ਟੇਬਲ ਸਪੂਨ ਨਮਕ ਐਡ ਕੀਤਾ ਹੈ। ਨਮਕ ਤੁਸੀਂ ਆਪਣੇ ਸਵਾਦ ਅਨੁਸਾਰ ਐਡਜਸਟ ਕਰ ਸਕਦੇ ਹੋ। ਹਾਫ ਟੇਬਲ ਸਪੂਨ ਅਸੀਂ ਇਹਦੇ ਵਿੱਚ ਹਲਦੀ ਐਡ ਕੀਤੀ ਹੈ। ਤੇ ਹੁਣ ਅਸੀਂ ਕੁੱਕਰ ਦਾ ਢੱਕਣ ਲਗਾ ਦਾਂਗੇ ਤੇ ਪਾਲਕ ਨੂੰ ਪੱਕਣ ਲਈ ਰੱਖ ਦਾਂਗੇ। ਜਿੰਨੀ ਦੇਰ ਤੱਕ ਇਹ ਚੰਗੇ ਤਰੀਕੇ ਪੱਕ ਨਹੀਂ ਜਾਂਦੀ, ਉਨੀ ਦੇਰ ਤੱਕ ਅਸੀਂ ਇਹਨੂੰ ਪਕਾਵਾਂਗੇ। ਪੂਰੇ ਇਹਨੂੰ ਅਸੀਂ ਪੰਦਰਾਂ ਤੋਂ ਵੀਹ ਮਿੰਟ ਤੱਕ ਪਕਾਉਣਾ ਹੈ। ਜਿੰਨੀ ਜ਼ਿਆਦਾ ਰੱਜੀ ਹੋਏਗੀ ਪਾਲਕ, ਉਨੀ ਜ਼ਿਆਦਾ ਸਵਾਦ ਬਣ ਕੇ ਰੈਡੀ ਹੁੰਦੀ ਹੈ। ਜਿੰਨੀ ਦੇਰ ਤੱਕ ਪਾਲਕ ਰੈਡੀ ਹੁੰਦੀ ਹੈ ਪੱਕ ਕੇ, ਉਨੀ ਦੇਰ ਤੱਕ ਅਸੀਂ ਤੜਕਾ ਕੱਟ ਕੇ ਰੈਡੀ ਕਰ ਲੈਂਦੇ ਹਾਂ। ਇੱਥੇ ਅਸੀਂ ਮੀਡੀਅਮ ਸਾਈਜ਼ ਦਾ ਪਿਆਜ਼ ਚੌਪ ਕਰ ਰਹੇ ਹਾਂ। ਜਿਸ ਤਰੀਕੇ ਅਸੀਂ ਦਾਲ ਦਾ ਤੜਕਾ ਕੱਟਦੇ ਹਾਂ, ਉੱਦਾਂ ਦਾ ਹੀ ਪਿਆਜ਼ ਚੌਪ ਕਰਨਾ ਹੈ। ਅਸੀਂ ਦੋ ਪਿਆਜ਼ ਐਡ ਕੀਤੇ ਆ। ਅਗਰ ਤੁਸੀਂ ਜ਼ਿਆਦਾ ਪਾਲਕ ਯੂਜ਼ ਕਰ ਰਹੇ ਹੋ, ਬਣਾ ਰਹੇ ਹੋ, ਤੇ ਫਿਰ ਤਿੰਨ ਪਿਆਜ਼ ਵੀ ਐਡ ਕਰ ਸਕਦੇ ਹੋ। ਇਹਨਾਂ ਨੂੰ ਅਸੀਂ ਪਹਿਲਾਂ ਚੌਪ ਕਰ ਲੈਂਦੇ ਹਾਂ। ਜਿੱਦਾਂ ਕਿ ਮੈਂ ਪਹਿਲਾਂ ਦੱਸਿਆ ਸੀ, ਬਹੁਤ ਹੀ ਘੱਟ ਤੇਲ ਵਿੱਚ ਔਰ ਬਹੁਤ ਹੀ ਘੱਟ ਮਸਾਲਿਆਂ ਵਿੱਚ ਇਹ ਆਲੂ ਪਾਲਕ ਬਣ ਕੇ ਰੈਡੀ ਹੁੰਦੀ ਹੈ। ਹੁਣ ਇੱਥੇ ਅਸੀਂ ਲਸਣ ਵੀ ਚੌਪ ਕਰ ਰਹੇ ਹਾਂ, ਨਾਲ ਅਸੀਂ ਦੋ ਮੀਡੀਅਮ ਸਾਈਜ਼ ਦੇ ਟਮਾਟਰ, ਉਹਨਾਂ ਨੂੰ ਵੀ ਅਸੀਂ ਰਫਲੀ ਹੀ ਚੌਪ ਕਰਾਂਗੇ। ਪੂਰਾ ਤੜਕਾ ਅਸੀਂ ਚੌਪ ਕਰਕੇ ਹੀ ਰੈਡੀ ਕਰਨਾ ਹੈ, ਕੋਈ ਵੀ ਮਿਕਸੀ ਜਾਰ ਵਿੱਚ ਗ੍ਰਾਈਂਡ ਨਹੀਂ ਕਰਨਾ। ਅਗਰ ਤੁਸੀਂ ਚੌਪ ਵਾਲੇ ਟਮਾਟਰ ਨਹੀਂ ਖਾਣਾ ਪਸੰਦ ਕਰਦੇ ਨਾ, ਫਿਰ ਤੁਸੀਂ ਇਹਨੂੰ ਹੈਂਡ ਗ੍ਰੇਟਰ ਦੇ ਨਾਲ ਗ੍ਰੇਟ ਕਰ ਸਕਦੇ ਹੋ ਜਾਂ ਫਿਰ ਗ੍ਰਾਈਂਡ ਵੀ ਕਰ ਸਕਦੇ ਹੋ ਤੜਕੇ ਲਈ। ਇੱਥੇ ਅਸੀਂ ਤਿੰਨ ਚਾਰ ਹਰੀਆਂ ਮਿਰਚਾਂ ਵੀ ਚੌਪ ਕੀਤੀਆਂ ਨੇ, ਤਿੰਨ ਚਾਰ ਸਾਬਤ ਮਿਰਚਾਂ ਉਹਦੇ ਵਿੱਚ ਵੀ ਐਡ ਕੀਤੀਆਂ ਨੇ। ਤੁਸੀਂ ਆਪਣੇ ਸਪਾਈਸ ਦੇ ਅਨੁਸਾਰ ਮਿਰਚਾਂ ਘੱਟ ਵੱਧ ਐਡਜਸਟ ਕਰ ਸਕਦੇ ਹੋ। ਸੋ ਇੱਥੇ ਪੰਦਰਾਂ ਤੋਂ ਵੀਹ ਮਿੰਟ ਹੋ ਚੁੱਕੇ ਨੇ, ਪਾਲਕ ਸਾਡੀ ਵਧੀਆ ਤਰੀਕੇ ਪੱਕ ਗਈ ਹੋਏਗੀ। ਇਹਦੀ ਅਸੀਂ ਸਟੀਮ ਕੱਢ ਦਿੰਨੇ ਆ ਕੁੱਕਰ ਦੀ ਚੰਗੇ ਤਰੀਕੇ, ਉਸ ਤੋਂ ਬਾਅਦ ਪਾਲਕ ਚੈੱਕ ਕਰਦੇ ਹਾਂ। ਸੋ ਇੱਥੇ ਕੁੱਕਰ ਦਾ ਢੱਕਣ ਓਪਨ ਕਰਤਾ ਹੈ ਅਸੀਂ, ਤੁਸੀਂ ਦੇਖ ਸਕਦੇ ਹੋ ਪਾਲਕ ਬਿਲਕੁਲ ਵਧੀਆ ਤਰੀਕੇ ਪੱਕ ਚੁੱਕੀ ਹੈ। ਜਿਹੜੇ ਅਸੀਂ ਇਹਦੇ ਵਿੱਚ ਆਲੂ ਬੋਇਲ ਕੀਤੇ ਸੀ, ਉਹਨਾਂ ਨੂੰ ਪਹਿਲਾਂ ਅਸੀਂ ਕੜਛੀ ਦੀ ਮਦਦ ਨਾਲ ਬਾਹਰ ਕੱਢ ਲਾਂਗੇ। ਉਸ ਤੋਂ ਬਾਅਦ ਅਸੀਂ ਪਾਲਕ ਨੂੰ ਚੰਗੇ ਤਰੀਕੇ ਘੋਟਾਂਗੇ। ਘੋਟਣੇ ਦੇ ਨਾਲ ਤੁਸੀਂ ਚਾਹੋ ਅਗਰ ਹੈਂਡ ਗ੍ਰਾਈਂਡਰ ਦੇ ਨਾਲ ਘੋਟਣਾ ਚਾਹੁੰਦੇ ਹੋ, ਉਹਦੇ ਨਾਲ ਵੀ ਤੁਸੀਂ ਉਹਨੂੰ ਵਧੀਆ ਤਰੀਕੇ ਘੋਟ ਸਕਦੇ ਹੋ। ਸੋ ਇੱਥੇ ਅਸੀਂ ਆਲੂ ਪਹਿਲਾਂ ਚੰਗੇ ਤਰੀਕੇ ਕੱਢ ਲਏ ਨੇ। ਜਿਹੜੀਆਂ ਮਿਰਚਾਂ ਐਡ ਕੀਤੀਆਂ ਸੀ ਉਹ ਨਹੀਂ ਕੱਢਣੀਆਂ, ਅਸੀਂ ਉਹਨੂੰ ਚੰਗੇ ਤਰੀਕੇ ਦੇ ਵਿੱਚ ਹੀ ਮਿਕਸ ਕਰ ਦੇਣਾ ਹੈ। ਹੁਣ ਇਹਨੂੰ ਅਸੀਂ ਪੂਰੇ ਚਾਰ ਤੋਂ ਪੰਜ ਮਿੰਟ ਤੱਕ ਇਸੇ ਤਰੀਕੇ ਘੋਟਾਂਗੇ ਵਧੀਆ ਤਰੀਕੇ ਨਾਲ, ਜਿੱਦਾਂ ਅਸੀਂ ਸਾਗ ਨੂੰ ਘੋਟਦੇ ਹਾਂ। ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਥੋੜਾ ਜਿਹਾ ਸੁੱਕਾ ਆਟਾ ਐਡ ਕਰਾਂਗੇ। ਇੱਕ ਮੁੱਠੀ ਤੋਂ ਥੋੜਾ ਘੱਟ ਆਟਾ ਅਸੀਂ ਇਹਦੇ ਵਿੱਚ ਐਡ ਕਰਨਾ ਹੈ ਤੇ ਇਹਨੂੰ ਐਡ ਕਰਨ ਤੋਂ ਬਾਅਦ ਅਸੀਂ ਚੰਗੇ ਤਰੀਕੇ ਦੁਬਾਰਾ ਘੋਟਾਂਗੇ ਤੇ ਚੰਗੇ ਤਰੀਕੇ ਆਟੇ ਨੂੰ ਪਾਲਕ ਦੇ ਵਿੱਚ ਮਿਕਸ ਕਰਾਂਗੇ। ਪ੍ਰੋਪਰ ਅਸੀਂ ਇਹਨੂੰ ਜਿਸ ਤਰੀਕੇ ਸਾਗ ਨੂੰ ਕਰੀਦਾ ਹੈ, ਘੋਟੀਦਾ ਹੈ, ਉਸੇ ਤਰੀਕੇ ਕਰਨਾ ਹੈ। ਅਗਰ ਤੁਸੀਂ ਸਾਗ ਦੇ ਵਿੱਚ ਮੱਕੀ ਦਾ ਆਟਾ ਐਡ ਕਰਦੇ ਹੋ ਤੇ ਫਿਰ ਪਾਲਕ ਦੇ ਵਿੱਚ ਅਸੀਂ ਇਹਦੇ ਵਿੱਚ ਆਟਾ ਐਡ ਕਰਾਂਗੇ ਨਾਰਮਲ ਵਾਲਾ, ਮੱਕੀ ਵਾਲਾ ਆਟਾ ਨਹੀਂ ਐਡ ਕਰਨਾ। ਉਸ ਤੋਂ ਬਾਅਦ ਦੁਬਾਰਾ ਅਸੀਂ ਇਹਨੂੰ ਚੁੱਲ੍ਹੇ ਤੇ ਚੜਾਵਾਂਗੇ ਤੇ ਰਿੱਝੇ ਰੱਖਾਂਗੇ। ਉਸ ਤੋਂ ਬਾਅਦ ਹੁਣ ਅਸੀਂ ਇਹਦਾ ਤੜਕਾ ਰੈਡੀ ਕਰ ਲੈਂਦੇ ਹਾਂ। ਸੋ ਤੜਕਾ ਲਾਉਣ ਲਈ ਪਹਿਲਾਂ ਅਸੀਂ ਕੜਾਈ ਵਿੱਚ ਆਇਲ ਐਡ ਕਰਾਂਗੇ। ਇੱਥੇ ਅਸੀਂ ਤਿੰਨ ਟੇਬਲ ਸਪੂਨ ਆਇਲ ਐਡ ਕੀਤਾ ਹੈ। ਤੁਸੀਂ ਕੋਈ ਵੀ ਕੁਕਿੰਗ ਆਇਲ ਯੂਜ਼ ਕਰ ਸਕਦੇ ਹੋ, ਡਾਲਡਾ, ਰਿਫਾਈਨਡ ਜਾਂ ਫਿਰ ਸਰੋਂ ਦਾ ਤੇਲ ਵੀ ਯੂਜ਼ ਕਰ ਸਕਦੇ ਹੋ। ਜਿੰਨੀ ਦੇਰ ਤੱਕ ਆਇਲ ਵਧੀਆ ਤਰੀਕੇ ਗਰਮ ਹੋਏਗਾ, ਉਦੋਂ ਤੱਕ ਅਸੀਂ ਜਿਹੜੇ ਬੋਇਲ ਕੀਤੇ ਆਲੂ ਉਹਨਾਂ ਨੂੰ ਰਫਲੀ ਚੌਪ ਕਰ ਲੈਂਦੇ ਹਾਂ, ਜਿਸ ਤਰ੍ਹਾਂ ਅਸੀਂ ਨਾਰਮਲੀ ਆਲੂ ਦੀ ਸਬਜ਼ੀ ਬਣਾਉਣ ਲਈ ਚੌਪ ਕਰਦੇ ਹਾਂ। ਸੋ ਇੱਥੇ ਸਾਡਾ ਆਇਲ ਬਿਲਕੁਲ ਵਧੀਆ ਤਰੀਕੇ ਗਰਮ ਹੋ ਚੁੱਕਿਆ ਹੈ। ਹੁਣ ਇਹਦੇ ਵਿੱਚ ਅਸੀਂ ਹਾਫ ਟੇਬਲ ਸਪੂਨ ਜੀਰਾ ਐਡ ਕਰਾਂਗੇ। ਨਾਲ ਹੀ ਅਸੀਂ ਇਹਦੇ ਵਿੱਚ ਲਸਣ ਜਿਹੜਾ ਚੌਪ ਕੀਤਾ ਹੈ ਉਹ ਐਡ ਕਰਾਂਗੇ। ਲਸਣ ਜਦੋਂ ਹਲਕਾ ਹਲਕਾ ਰੋਸਟ ਹੋ ਜਾਏਗਾ ਔਰ ਬਰਾਊਨ ਹੋ ਜਾਏਗਾ, ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਪਿਆਜ਼ ਐਡ ਕਰਾਂਗੇ ਔਰ ਉਹਨੂੰ ਗੋਲਡਨ ਬਰਾਊਨ ਹੋਣ ਤੱਕ ਭੁੰਨਾਂਗੇ। ਲਸਣ ਨੂੰ ਬਿਲਕੁਲ ਵਧੀਆ ਤਰੀਕੇ ਭੁੰਨਣਾ ਜਿੰਨੀ ਦੇਰ ਤੱਕ ਉਹਦਾ ਕੱਚਾਪਨ ਨਹੀਂ ਖਤਮ ਹੋ ਜਾਂਦਾ। ਹਾਫ ਟੇਬਲ ਸਪੂਨ ਅਸੀਂ ਇਹਦੇ ਵਿੱਚ ਅਦਰਕ ਵੀ ਚੌਪ ਕਰਕੇ ਐਡ ਕੀਤਾ ਹੈ। ਹੁਣ ਅਸੀਂ ਇਹਦੇ ਵਿੱਚ ਚੌਪ ਪਿਆਜ਼ ਐਡ ਕਰ ਦਾਂਗੇ ਔਰ ਇਹਨੂੰ ਉਨੀ ਦੇਰ ਤੱਕ ਭੁੰਨਾਂਗੇ ਜਿੰਨੀ ਦੇਰ ਤੱਕ ਸਾਡੇ ਪਿਆਜ਼ ਗੋਲਡਨ ਬਰਾਊਨ ਨਹੀਂ ਹੋ ਜਾਂਦੇ। ਜਦੋਂ ਪਿਆਜ਼ ਬਿਲਕੁਲ ਵਧੀਆ ਤਰੀਕੇ ਗੋਲਡਨ ਬਰਾਊਨ ਹੋ ਜਾਣਗੇ ਔਰ ਪੱਕ ਜਾਣਗੇ, ਫਿਰ ਅਸੀਂ ਇਹਦੇ ਵਿੱਚ ਐਡ ਕਰਾਂਗੇ ਜਿਹੜਾ ਅਸੀਂ ਚੌਪ ਕਰਕੇ ਟਮਾਟਰ ਰੈਡੀ ਕੀਤਾ ਹੈ ਔਰ ਨਾਲ ਹਰੀਆਂ ਮਿਰਚਾਂ ਐਡ ਕਰਾਂਗੇ। ਗਾਈਜ਼, ਮਿਰਚਾਂ ਤੁਸੀਂ ਆਪਣੇ ਸਵਾਦ ਅਨੁਸਾਰ ਐਡਜਸਟ ਕਰ ਸਕਦੇ ਹੋ। ਅਸੀਂ ਥੋੜਾ ਸਪਾਈਸੀ ਖਾਣਾ ਪਸੰਦ ਕਰਦੇ ਹਾਂ, ਇਸ ਕਰਕੇ ਵੱਧ ਮਿਰਚਾਂ ਐਡ ਕਰ ਰਹੇ ਹਾਂ। ਜਦੋਂ ਹਲਕਾ ਹਲਕਾ ਟਮਾਟਰ ਗਲਣਾ ਸ਼ੁਰੂ ਹੋ ਜਾਏਗਾ, ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਸਪਾਈਸੀਜ਼ ਐਡ ਕਰਾਂਗੇ। ਸਭ ਤੋਂ ਪਹਿਲਾਂ ਅਸੀਂ ਇਹਦੇ ਵਿੱਚ ਐਡ ਕਰਾਂਗੇ ਹਾਫ ਟੇਬਲ ਸਪੂਨ ਲਾਲ ਮਿਰਚ। ਗਾਈਜ਼, ਲਾਲ ਮਿਰਚ ਤੁਸੀਂ ਚਾਹੋ ਤੇ ਸਕਿਪ ਵੀ ਕਰ ਸਕਦੇ ਹੋ, ਅਗਰ ਨਹੀਂ ਕਰਨਾ ਚਾਹੁੰਦੇ ਫਿਰ ਐਡ ਕਰ ਸਕਦੇ ਹੋ। ਹਾਫ ਟੇਬਲ ਸਪੂਨ ਅਸੀਂ ਇਹਦੇ ਵਿੱਚ ਹਲਦੀ ਐਡ ਕੀਤੀ ਹੈ। ਇੱਕ ਟੇਬਲ ਸਪੂਨ ਅਸੀਂ ਨਮਕ ਐਡ ਕੀਤਾ। ਨਮਕ ਪਹਿਲਾਂ ਵੀ ਐਡ ਕੀਤਾ ਸੀ, ਅਗਰ ਤੁਹਾਨੂੰ ਘੱਟ ਲੱਗੇ ਫਿਰ ਤੁਸੀਂ ਦੁਬਾਰਾ ਐਡ ਕਰ ਸਕਦੇ ਹੋ। ਔਰ ਇੱਕ ਟੇਬਲ ਸਪੂਨ ਇਹਦੇ ਵਿੱਚ ਅਸੀਂ ਗਰਮ ਮਸਾਲਾ ਐਡ ਕਰਤਾ ਹੈ। ਸਾਰੀਆਂ ਸਪਾਈਸਿਸ ਨੂੰ ਚੰਗੇ ਤਰੀਕੇ ਭੁੰਨਣ ਤੋਂ ਬਾਅਦ ਅਸੀਂ ਇਹਦੇ ਵਿੱਚ ਜਿਹੜੇ ਬੋਇਲ ਆਲੂ ਚੌਪ ਕੀਤੇ ਨੇ, ਉਹਨਾਂ ਨੂੰ ਐਡ ਕਰਾਂਗੇ ਔਰ ਤੜਕੇ ਵਿੱਚ ਚੰਗੇ ਤਰੀਕੇ ਮਿਕਸ ਕਰਾਂਗੇ। ਦੋ ਮਿੰਟ ਤੱਕ ਅਸੀਂ ਆਲੂ ਨੂੰ ਤੜਕੇ ਦੇ ਨਾਲ ਹੀ ਭੁੰਨਾਂਗੇ ਤਾਂ ਕਿ ਸਾਰਾ ਤੜਕਾ ਵਧੀਆ ਤਰੀਕੇ ਆਲੂ ਦੇ ਵਿੱਚ ਰਚ ਜੇ। ਉਸ ਤੋਂ ਬਾਅਦ ਜਿਹੜੀ ਅਸੀਂ ਪਾਲਕ ਰੈਡੀ ਕੀਤੀ ਹੈ ਘੋਟ ਕੇ, ਉਹਨੂੰ ਵੀ ਇਹਦੇ ਵਿੱਚ ਐਡ ਕਰ ਦਾਂਗੇ ਤੇ ਤੜਕੇ ਵਿੱਚ ਬਿਲਕੁਲ ਵਧੀਆ ਤਰੀਕੇ ਨਾਲ ਮਿਕਸ ਕਰਾਂਗੇ। ਸੋ ਤੁਸੀਂ ਦੇਖ ਸਕਦੇ ਹੋ ਗਾਇਜ਼, ਕਿੰਨੇ ਵਧੀਆ ਤਰੀਕੇ ਸਾਡੀ ਪਾਲਕ ਘੁਲ ਗਈ ਹੈ। ਬਿਨਾਂ ਹੈਂਡ ਗ੍ਰਾਈਂਡਰ ਦੇ ਅਗਰ ਤੁਸੀਂ ਪਾਲਕ ਨੂੰ ਘੋਟਣੇ ਨਾਲ ਘੋਟੋਗੇ ਤੇ ਇਸ ਤਰੀਕੇ ਪਾਲਕ ਵਧੀਆ ਤਰੀਕੇ ਘੁਲ ਜਾਂਦੀ ਹੈ ਔਰ ਵਧੀਆ ਵੀ ਲੱਗਦੀ ਹੈ ਖਾਣ 'ਚ। ਦੇਖ ਸਕਦੇ ਹੋ ਗਾਇਜ਼, ਤੜਕਾ ਬਿਲਕੁਲ ਵਧੀਆ ਤਰੀਕੇ ਉੱਪਰ ਆ ਚੁੱਕਿਆ ਹੈ ਔਰ ਦੇਖਣ 'ਚ ਕਿੰਨਾ ਅੱਛਾ ਲੱਗ ਰਿਹਾ ਹੈ। ਹੁਣ ਇਹਨੂੰ ਅਸੀਂ ਸਰਵ ਕਰ ਦਿੰਨੇ ਆ। ਸੋ ਜਿੱਦਾਂ ਕਿ ਮੈਂ ਤੁਹਾਨੂੰ ਦੱਸਿਆ ਸੀ, ਬਹੁਤ ਹੀ ਘੱਟ ਤੇਲ ਔਰ ਬਹੁਤ ਹੀ ਘੱਟ ਮਸਾਲਿਆਂ ਨਾਲ ਸਾਡੀ ਆਲੂ ਪਾਲਕ ਸਪੈਸ਼ਲ ਵਾਲੀ ਬਣ ਕੇ ਰੈਡੀ ਹੋ ਚੁੱਕੀ ਹੈ। ਬਹੁਤ ਜ਼ਿਆਦਾ ਟੇਸਟੀ ਬਣਦੀ ਹੈ ਇਸ ਤਰੀਕੇ ਦੀ aloo palak. So guys, please ਤੁਸੀਂ ਅੱਜ ਦੀ ਰੈਸਿਪੀ ਸਾਡੀ ਜ਼ਰੂਰ ਟਰਾਈ ਕਰਿਓ, ਤੁਹਾਨੂੰ ਵਾਕਈ ਬਹੁਤ ਜ਼ਿਆਦਾ ਪਸੰਦ ਆਏਗੀ। ਔਰ ਜੇ ਤੁਹਾਨੂੰ ਸਾਡਾ ਅੱਜ ਦਾ ਵਲੌਗ ਅੱਛਾ ਲੱਗਿਆ ਹੋਵੇ ਨਾ, ਪਲੀਜ਼ ਵੀਡੀਓ ਨੂੰ ਲਾਈਕ ਕਰਿਓ ਔਰ ਚੈਨਲ ਨੂੰ ਸਬਸਕ੍ਰਾਈਬ ਕਰਿਓ ਔਰ ਵੱਧ ਤੋਂ ਵੱਧ ਸ਼ੇਅਰ ਕਰਿਓ। ਔਰ ਜਿਨ੍ਹਾਂ ਨੇ ਸਾਡਾ ਚੈਨਲ ਨਹੀਂ ਸਬਸਕ੍ਰਾਈਬ ਕੀਤਾ ਹਲੇ ਤੱਕ, ਉਹ ਵੀ ਸਬਸਕ੍ਰਾਈਬ ਕਰਿਓ। ਹੁਣ ਅਸੀਂ ਮਿਲਦੇ ਹਾਂ ਨੈਕਸਟ ਵੀਡੀਓ।